ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ, ਪਾਤਸ਼ਾਹੀ ਦਸਵੀਂ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮਾਛੀਵਾੜੇ ਦੇ ਜੰਗਲਾਂ ਤੋਂ ਉੱਚਦੇ ਪੀਰ ਬਣ ਕੇ ਤੁਰੇ, ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਗਨੀ ਖਾਂ ਤੇ ਨਬੀ ਖਾਂ ਦੇ ਨਾਲ ਨਗਰਾਂ ਨੂੰ ਸੰਗਤਾਂ ਨੂੰ ਤਾਰਦੇ ਹੋਏ ਗੁਰੂ ਪਾਤਸ਼ਾਹ ਜੀ ਪਿੰਡ ਆਲਮਗੀਰ, ਰਾਏਕੋਟ, ਟਾਹਲੀਆਣਾ ਸਾਹਿਬ, ਲੰਮੇ ਜੱਟਪੁਰੇ ਤੋਂ ਹੁੰਦੇ ਹੋਏ ਇਸ ਪਾਵਨ ਸਥਾਨ ਮੈਹਦੇਆਣਾ ਢਾਬ ਤੇ ਪਹੁੰਚੇ। ਇੱਥੇ ਢਾਬ ਤੇ ਪਵਿੱਤਰ ਜਲ ਹੋਣ ਦੇ ਕਾਰਨ ਗੁਰੂ ਪਾਤਸ਼ਾਹ ਜੀ ਰੁਕੇ। ਦੋ ਤਿੰਨ ਮੀਲ ਤੱਕ ਕੋਈ ਵੀ ਇੱਥੇ ਬਸੋਂ ਨਹੀਂ ਸੀ। ਇਸ ਢਾਬ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿੰਘਾਂ ਨੇ ਦਾਤਨ ਕੁਰਲਾ ਕਰਕੇ ਇਸ਼ਨਾਨ ਕੀਤਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕੇ ਨਿਰੰਕਾਰ ਦੇ ਨਾਲ ਬਿਰਤੀ ਜੋੜੀ, ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਭਾਈ ਦਇਆ ਸਿੰਘ ਜੀ ਨੇ ਪਿਤਾ ਗੁਰਦੇਵ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਜੀ ਦੇ ਪਿਆਰੇ ਸਿੰਘ ਸਾਰਾ ਪਰਿਵਾਰ ਵਿਛੜ ਗਿਆ ਹੈ, ਕਿਰਪਾ ਕਰੋ ਦੱਸੋ ਕਿ ਅੱਗੋਂ ਦਾ ਵਿਚਾਰ ਕੀ ਹੈ, ਕਿਰਪਾ ਕਰੋ ਇਸ ਔਰੰਗਜ਼ੇਬ ਦਾ ਸ਼ਬਦ ਦੇ ਨਾਲ ਹੀ ਉਧਾਰ ਕਰੋ। ਤੇ ਗੁਰੂ ਪਾਤਸ਼ਾਹ ਜੀ ਨੇ ਝੱਟ ਸੀਨੇ ਦੇ ਨਾਲ ਤੇਗ ਲਾਈ, ਕਹਿਣ ਲੱਗੇ, ਭਾਈ ਦਇਆ ਸਿੰਘਾ, ਮੈਂ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ ਹਾਂ। ਗੁਰੂ ਸਾਹਿਬ ਜੀ ਨਿਮਰਤਾ ਸਹਿਤ ਕਹਿਣ ਲੱਗੇ ਕਿ ਸਿੰਘ ਤੇ ਸ਼ੇਰ ਇੱਕੋ ਹੀ ਜੰਗਲ ਦੇ ਬਾਦਸ਼ਾਹ ਹੁੰਦੇ ਨੇ। ਸਿੰਘੋ, ਨਿਰੰਕਾਰ ਤੇ ਭਰੋਸਾ ਰੱਖੋ। ਭਾਈ ਦਇਆ ਸਿੰਘ ਜੀ ਨੇ ਸੰਗਤਾਂ ਦੇ ਰੂਪ ਵਿੱਚ ਪਾਤਸ਼ਾਹ ਗੁਰਦੇਵ ਨੂੰ ਫਿਰ ਬੇਨਤੀ ਕੀਤੀ ਤੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਮਰਤਾ ਸਹਿਤ ਬੋਲੇ, ਸਿੰਘੋ, ਢਹਿੰਦੇ ਦੇਸ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਜਿਵੇਂ ਗੁਜਰਿਆ ਸਮਾਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਪ੍ਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਸੈਨ ਸਾਹ ਨਾ ਤੁਸੀਂ ਕਹੋ ਸਿੰਘੋ, ਕਿਸ ਤਾਂ ਨਾਲ ਹੈ ਕਰਜ਼ਾ ਉਤਾਰਿਆ ਮੈਂ। ਤੇ ਗੁਰੂ ਸਾਹਿਬ ਨਿਮਰਤਾ ਦੇ ਨਾਲ ਕਹਿਣ ਲੱਗੇ ਕਿ ਸੰਗਤ ਗੁਰੂ ਦੇ ਨਾਲੋਂ ਵੱਡੀ ਹੈ। ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਪਿਤਾ ਦਿੱਲੀ ਨੂੰ ਤੋਰਿਆ, ਸੰਗਤਾਂ ਦੇ ਕਹਿਣ ਤੇ ਅਨੰਦਪੁਰ ਸਾਹਿਬ ਛੱਡਿਆ, ਸੰਗਤਾਂ ਦੇ ਆਖੇ ਹੀ ਚਮਕੌਰ ਦੀ ਗੜ੍ਹੀ ਛੱਡੀ ਤੇ ਸੰਗਤ ਦੇ ਰੂਪ ਵਿੱਚ ਫਿਰ ਤੁਸੀਂ ਕਹਿਣ ਲੱਗੇ ਹੋ।
ਵਿਚਾਰਾਂ ਕਰਦਿਆਂ ਕਰਦਿਆਂ ਸ਼ਾਮ ਹੋ ਗਈ। ਸੰਗਤ ਦੇ ਕਹਿਣ ਤੇ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖਣ ਦਾ ਇੱਥੇ ਹੀ ਮਨ ਬਣਾ ਲਿਆ ਸੀ। ਉਸ ਸਮੇਂ ਇਸ ਢਾਬ ਤੇ ਰਹਿਣ ਲਈ ਕੋਈ ਜਗ੍ਹਾ ਨਹੀਂ ਸੀ। ਗੁਰੂ ਸਾਹਿਬ ਰਾਤ ਨੂੰ ਪਿੰਡ ਚੱਕਰ ਜਾ ਬਿਰਾਜੇ। ਅਗਲੇ ਦਿਨ ਪਿੰਡ ਤਖਤੂਪੁਰਾ ਤੇ ਮਧੇਕੇ ਹੁੰਦੇ ਹੋਏ ਪਿੰਡ ਦੀਨਾ ਸਾਹਿਬ ਲਖਮੀਰ ਤੇ ਸਮੀਰ ਦੇ ਕੋਲ ਰਹਿਣ ਦਾ ਮਨ ਬਣਾ ਲਿਆ। ਪਿੰਡ ਦੀਨਾ ਕਾਂਗੜ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਰਾਹੀਂ ਔਰੰਗਜ਼ੇਬ ਨੂੰ ਔਰੰਗਾਬਾਦ ਵਿਖੇ ਭੇਜ ਦਿੱਤਾ। ਤੇ ਦਰਸ਼ਨ ਕਰੋ ਇਸ ਅਸਥਾਨ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਹੈ ਕਿ ਜੋ ਵੀ ਆਸ ਲੈ ਕੇ ਆਉਂਦਾ ਹੈ ਉਹਦੀ ਅਰਦਾਸ ਬਿਰਥੀ ਨਹੀਂ ਜਾਂਦੀ। ਦਰਸ਼ਨ ਕਰੋ ਇਸ ਪਾਵਨ ਸਥਾਨ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ ਦੇ। ਤੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇੱਕ ਵਾਰ ਇਸ ਪਾਵਨ ਸਥਾਨ ਤੇ ਜ਼ਰੂਰ ਲੈ ਕੇ ਆਵੋ, ਉਹਨਾਂ ਨੂੰ ਦਰਸ਼ਨ ਕਰਾਵੋ, ਕਿਉਂਕਿ ਸਾਡੇ ਇਤਿਹਾਸ ਨੂੰ ਦਰਸਾਉਂਦੇ ਹੋਏ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅਸੀਂ ਅਰਦਾਸ ਵਿੱਚ ਰੋਜ਼ ਆਪਣੇ ਇਤਿਹਾਸ ਨੂੰ ਜਾਣਦੇ ਹਾਂ। ਸਾਡੇ ਇਤਿਹਾਸ ਨੂੰ ਦਰਸਾਉਂਦੇ ਉਹਨਾਂ ਸਿੰਘਾਂ ਸਿੰਘਣੀਆਂ ਦੇ ਬੁੱਤ ਬਣਾਏ ਗਏ ਨੇ ਜਿਨ੍ਹਾਂ ਨੇ ਦੇਸ਼, ਧਰਮ, ਕੌਮ ਲਈ, ਸਿੱਖੀ ਲਈ ਆਪੇ ਨੂੰ ਵਾਰ ਦਿੱਤਾ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਕਿ ਕਿਵੇਂ ਸਾਡੇ ਵਡੇਰਿਆਂ ਨੇ ਆਪੇ ਨੂੰ ਕੁਰਬਾਨ ਕਰ ਦਿੱਤਾ, ਪਰ ਦੀਨ ਨੂੰ ਕਬੂਲਿਆ ਨਹੀਂ। ਦਰਸ਼ਨ ਕਰੋ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਪਾਵਨ ਸਥਾਨ ਤੇ ਲੈ ਕੇ ਆਵੋ। ਦਰਸ਼ਨ ਕਰੋ ਸਾਹਮਣੇ ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਕਿਵੇਂ ਪਾ ਰਿਹਾ ਹੈ। ਲਾਹੌਰ ਦੇ ਹਾਕਮ ਦੇ ਵੱਲੋਂ ਸ਼ਾਹੀ ਫਰਮਾਨ ਕਿਵੇਂ ਜਾਰੀ ਹੁੰਦੇ ਸੀ, ਇਹਨਾਂ ਬੁੱਤਾਂ ਦੇ ਰੂਪਾਂ ਦੇ ਵਿੱਚ ਦਿਖਾਇਆ ਗਿਆ ਹੈ। ਦਰਸ਼ਨ ਕਰੋ, ਸਾਹਮਣੇ ਦਰਸ਼ਨ ਕਰੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ, ਕਿਵੇਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ।
ਦਰਸ਼ਨ ਕਰੋ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਪਾਵਨ ਸਥਾਨ ਦੇ ਦਰਸ਼ਨ ਕਰਾਉਣ ਦੇ ਲਈ ਇਸ ਗੁਰਦੁਆਰਾ ਮੈਹਦੇਆਣਾ ਸਾਹਿਬ ਦੇ ਵਿੱਚ ਲੈ ਕੇ ਆਵੋ। ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਨੀਹਾਂ ਦੇ ਵਿੱਚ ਚਿਣਿਆ ਗਿਆ, ਕਿਵੇਂ ਕਚਹਿਰੀ ਵਿੱਚ ਪੇਸ਼ ਹੋਏ, ਸਾਹਮਣੇ ਦਰਸ਼ਨ ਕਰੋ। ਨੀਹਾਂ ਦੇ ਵਿੱਚ ਜਲਾਦ ਉਹਨਾਂ ਨੂੰ ਚਿਣਦੇ ਹੋਏ। ਸਾਹਿਬਜ਼ਾਦੇ ਕਹਿੰਦੇ, ਸੱਚ ਕੋ ਮਿਟਾਓਗੇ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਕਿਸੇ ਸ਼ਹਿਨਸ਼ਾਹ ਕੀ ਸ਼ਾਨ ਸੇ। ਦਰਸ਼ਨ ਕਰੋ। ਧਰਮ ਨਹੀਂ ਛੱਡਿਆ ਉਹਨਾਂ ਨੇ, ਬਥੇਰੇ ਲਾਲਚ ਦਿੱਤੇ ਗਏ। ਸਾਹਮਣੇ ਦਰਸ਼ਨ ਕਰੋ। ਖਿਦਰਾਣੇ ਦੀ ਢਾਬ ਤੇ ਜੋ ਜੰਗ ਹੋਈ, ਕਿਵੇਂ ਸਿੰਘ ਬੇਦਾਵਾ ਦੇ ਕੇ ਆ ਗਏ ਸੀ, ਮਾਤਾ ਭਾਗ ਕੌਰ ਨੇ ਉਹਨਾਂ ਦੀ ਅਗਵਾਈ ਕਰਕੇ ਕਿਵੇਂ ਉਹਨਾਂ ਨੂੰ ਬਖਸ਼ਾਇਆ। ਜ਼ਰੂਰ ਇਸ ਪਾਵਨ ਸਥਾਨ ਦੇ ਦਰਸ਼ਨ ਕਰਨੇ ਜੀ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਦੇ ਹੋਏ, ਭਾਵੇਂ ਦੇਗ ਥੱਲਿਓ ਗਰਮ ਸੀ, ਅੱਗ ਮੱਚਦੀ ਸੀ, ਪਰ ਉਹ ਅੰਦਰ ਬੈਠੇ ਉਹਨਾਂ ਨੂੰ ਠੰਡ ਮਹਿਸੂਸ ਹੁੰਦੀ ਸੀ, ਕਿਉਂਕਿ ਗੁਰੂ ਚਰਨਾਂ ਨਾਲ ਪਿਆਰ ਹੀ ਇੰਨਾ ਬਣਿਆ ਸੀ। ਸਾਈਂ ਮੀਆਂ ਮੀਰ ਜੀ ਦਰਬਾਰ ਸਾਹਿਬ ਦੀ ਨੀਂਹ ਰੱਖਦੇ ਹੋਏ। ਦਰਸ਼ਨ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਭਾਈ ਦਿਆਲਾ ਜੀ ਦੇਗ ਦੇ ਵਿੱਚ ਉਹਨਾਂ ਨੂੰ ਉਬਾਲਦੇ ਹੋਏ ਜਲਾਦ। ਦਰਸ਼ਨ ਕਰੋ। ਪੀਰ ਬੁੱਧੂ ਸ਼ਾਹ ਤੇ ਪੀਰ ਬੁੱਧੂ ਸ਼ਾਹ ਆਪਣੇ ਸਾਰੇ ਪਰਿਵਾਰ ਨੂੰ ਵਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਇਆ। ਪਾਤਸ਼ਾਹ ਜੀ ਕਹਿੰਦੇ, ਮੰਗ ਕੀ ਮੰਗਦਾ ਹੈ? ਬੇਨਤੀ ਕੀਤੀ, ਪਾਤਸ਼ਾਹ ਜੀ ਮੈਨੂੰ ਸਿੱਖੀ ਬਖਸ਼ ਦਿਓ। ਦਰਸ਼ਨ ਕਰੋ ਜੀ। ਅੱਗੇ ਦਰਸ਼ਨ ਕਰਦੇ ਹਾਂ ਭਾਈ ਜੈ ਸਿੰਘ ਜੀ ਖਲਕਟ, ਜਿਨ੍ਹਾਂ ਨੂੰ ਪੁੱਠਿਆਂ ਲਟਕਾ ਕੇ ਖੱਲ ਉਤਾਰ ਦਿੱਤੀ ਗਈ। ਮੋਮਨ ਕਹਿੰਦੇ ਸੀ ਕਿ ਹੁੱਕੇ ਦੀ ਤੰਬਾਕੂ ਦੀ ਪੰਡ ਸਿਰ ਤੇ ਚੁੱਕ ਲੈ, ਪਰ ਬਾਬਾ ਜੀ ਕਹਿੰਦੇ ਨਹੀਂ, ਮੈਂ ਹੁੱਕੇ ਨੂੰ ਸਿਰ ਤੇ ਨਹੀਂ ਚੁੱਕਣਾ। ਪਹਿਲਾਂ ਭਾਈ ਜੈ ਸਿੰਘ ਖਲਕਟ ਜੀ ਦੇ ਪਰਿਵਾਰ ਨੂੰ ਸਾਹਮਣੇ ਸ਼ਹੀਦ ਕੀਤਾ ਗਿਆ, ਬਥੇਰਾ ਡਰਾਇਆ ਗਿਆ। ਉਸ ਤੋਂ ਬਾਅਦ ਭਾਈ ਜੈ ਸਿੰਘ ਜੀ ਨੂੰ ਪੁੱਠਿਆਂ ਲਟਕਾ ਕੇ ਖੱਲ ਉਤਾਰ ਦਿੱਤੀ ਗਈ। ਦਰਸ਼ਨ।